ਫਿਲਟਰ ਬਦਲਣਾ ਕੰਮ ਹੈ। ਚੱਕ ਕੋਈ ਜੱਟਾ ਨੀ, ਜੱਟਾਂ ਦੇ ਟਿਕਾਣੇ ਬੱਲੀਏ, ਉਹ ਰੱਬ ਬਿਨਾਂ ਜਾਣੇ ਬੱਲੀਏ ਨੀ, ਨੀ ਜੱਟਾਂ ਦੇ ਟਿਕਾਣੇ ਬੱਲੀਏ। ਉਹਦੇ ਫਿਲਟਰ ਬਦਲਣਾ ਕੰਮ ਜੱਟ ਕਹਿੰਦਾ। ਨੀ ਜੱਟਾਂ ਦੇ ਟਿਕਾਣੇ ਬੱਲੀਏ, ਉਹ ਰੱਬ ਬਿਨਾਂ ਜਾਣੇ ਬੱਲੀਏ ਨੀ। ਮੈਂ ਕਿਹਾ ਫਿਲਟਰ ਫੁਲਟਰ ਬਦਲ ਦਈਏ। ਆ ਨਾ ਗਰੁੱਪ ਆ ਗਿਆ, ਹੁਣ ਫਿਲਟਰ ਬਦਲ ਦਈਏ। ਚੱਲ ਗਿਆ ਬੰਦੇ ਟੱਪ ਗਾ ਆਪਣੇ ਘਰ। ਗੱਡੀ ਦੁੱਧ ਦੀ ਭਰਾਤੀ ਆ, ਉਹ ਤੋਰਨ ਲੱਗਾ ਹੁਣ। ਫਿਲਟਰ ਬਦਲ ਲਾ ਦੇ। ਜੱਟਾਂ ਦੇ ਟਿਕਾਣੇ ਬੱਲੀਏ, ਉਹ ਰੱਬ ਬਿਨਾਂ ਜਾਣੇ ਬੱਲੀਏ।
ਕੀ ਟਰੈਕਟਰ?
ਮੱਕੀ ਦਾ ਜਾਨ ਕੌਣ ਦਾ ਲਾਉਣ ਲੱਗੀ ਤੇਰੇ ਕੋਲ? ਉਹ ਠੀਕ ਠਾਕ ਆ, ਵਧੀਆ। ਫਿਲਟਰ ਬਦਲ ਕੇ ਹੁਣ ਖਿੱਚੀ ਜਾਓ ਕੰਮ।
ਖਿੱਚੀ ਜਾਵੇ ਹੁਣ।
ਚਾਚਾ ਵੀ ਆ ਗਿਆ ਅੱਜ ਬਈ, ਕੰਮ ਤੇ ਚੜ ਗਿਆ ਚਾਚਾ ਵੀ।
ਚੜ ਗਿਆ ਕਿ ਉਤਰੇ ਨਹੀਂ, ਆਪਾਂ ਤਾਂ ਚੜੇ ਰਹੀਦਾ ਹਰ ਵੇਲੇ।
ਚਾਚਾ ਵੀ ਕੰਮ ਗਿਆ। ਹਾਂ,
ਇੱਥੇ ਨਾ ਕਿਤੇ ਹੋਰ ਚੜ ਜਾਈਦਾ।
ਫਿਲਟਰ ਬਦਲਦੇ ਹੁਣ।
ਰਾਣਾ ਕਿਹਦੀ ਪੋਸਟ ਤੇ ਆਇਆ ਅੱਜ?
ਗੱਡੀ ਦੁੱਧ ਦੀ ਲਦਾਤੀ, ਉਹ ਜਾ ਰਹੀ ਹੁਣ ਕਹਿੰਦਾ। ਨਹੀਂ, ਸਾਡਾ ਕੰਮ ਟਰੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ। ਉਹਦੇ ਫਿਲਟਰ ਫੁਲਟਰ ਬਦਲਤੇ ਹੁਣ, ਚੁੱਕਦੀ ਐਨ ਸਫਾਈ ਕਰਕੇ। ਨਹੀਂ ਜੱਟਾਂ ਦੇ ਟਿਕਾਣੇ ਬੱਲੀਏ, ਉਹ ਰੱਬ ਬਿਨਾਂ ਜਾਣੇ ਬੱਲੀਏ ਨੀ। ਗੱਡੀ ਕੰਡੇ ਤੇ ਚੱਲ ਗਈ, ਹੁਣ ਕੰਡਾ ਕੁੰਡਾ ਕਰਨਾ ਫਿਰ ਇਹਨੂੰ ਤੋੜ ਦੇਣਾ ਹੈਗਾ। ਇਸ ਦੁੱਧ ਦੀ ਗੱਡੀ ਭਰਾਤੀ ਜੱਟ ਨੇ, ਚੰਗਾ ਵੀ ਓਕੇ ਵਾਲੀ ਫਿਰ ਅਸੀਂ। ਲਓ ਵੀ GURMIT SINGH MITTAL ਦੁੱਧ ਦੀ ਗੱਡੀ ਭਰਾ ਰਿਹਾ ਇਸ ਟਾਈਮ। ਤਾਂ ਬੱਦੀਆਂ ਟਰੱਕ ਨਾਲ ਗੌਰੀਆਂ ਪਰਾਂਦੀਆਂ ਸੀ, ਨੱਬੇ ਦੀ ਸਪੀਡ ਤੇ ਹਲਾਰੇ ਖਾਣ ਜਾਂਦੀਆਂ। ਲਾਈ ਹੇਮਾ ਮਾਲਣੀ ਦੀ ਫੋਟੋ ਝਾੜ ਪੂੰਝ ਕੇ ਰੱਖੇ ਦੁੱਧ ਦਾ ਵਾਸਤਾ ਤੇ ਦੁੱਧ ਆਉਂਦਾ ਕਹਿੰਦਾ ਤੇ ਝਾੜ ਪੂੰਝ ਕੇ ਰੱਖੇ ਸਰਦਾਰਾ ਵੇ, ਭੰਨ ਕੇ ਟਰੱਕ ਬਹਿ ਗਿਆ।
ਆ ਬੱਦੀਆਂ ਟਰੱਕ ਨਾਲ ਗੋਰੀਆਂ ਪਰਾਂ ਦੀ, ਬਾਹਰੋਂ ਮਾਲ ਆਉਂਦਾ ਸਪਲਾਈ ਕਰਕੇ ਟਰੱਕਾਂ ਦੇ ਟਰਾਲੇ ਦੇ ਕਹਿੰਦੇ। ਆ ਬੱਦੀਆਂ ਟਰੱਕ ਨਾਲ ਕੋਰੀਆਂ ਪਰਾਂ ਦੀਆਂ, ਅੱਸੀ ਨੱਬੇ ਦੀ ਸਪੀਡ ਤੇ ਹਲਾਰੇ ਖਾਣ ਜਾਂਦੀਆਂ। ਚੜਾਈ ਹੇਮਾ ਮਾਲਿਨੀ ਦੀ ਫੋਟੋ ਝਾੜ ਪੂੰਝ ਕੇ ਰੱਖੇ ਸਰਦਾਰਾ, ਵੀ ਭੰਨ ਕੇ ਟਰੱਕ ਬਹਿ ਗਿਆ। ਤੇ ਅੱਖਾਂ ਦਿੱਤੀਆਂ ਕਰਨ ਦਾ ਮਾਰਾ ਬਹਿ ਗਿਆ। ਹਿੱਲ ਗਈ ਬਾਡੀ ਤੇ ਅੜੈ ਦਾ ਹੋਈਆਂ ਵਾਰੀਆਂ, ਅਜੇ ਮਸਾਂ ਚਾਰ ਪੰਜ ਕਿਸ਼ਤਾਂ ਸੀ ਤਾਰੀਆਂ। ਤੇ ਬਚਾ ਹੋ ਗਿਆ ਇੰਜਣ ਇਹ ਵੱਲੋਂ, ਨਹੀਂ ਤਾਂ ਲੱਗ ਜਾਂਦਾ ਘਰ ਬਾਰ ਸਾਰਾ। ਤੇ ਫੰਨ ਕੇ ਟਰੱਕ ਬਹਿ ਗਿਆ। ਕੰਡਾ ਕਰ ਰਹੀ ਗੱਡੀ, ਫੇਰ ਇੱਧਰ ਜਾਣਾ ਲੋਨ ਦੀ ਗੱਡੀ। ਫਿਰ ਚਾਰ ਪਾਉਂਡ ਇਸ ਟਾਈਮ ਮੱਕੀ ਦਾ ਕਹਿੰਦਾ ਦੁਬਾਰਾ ਲਾ ਲਾ ਕੇ ਆ ਰਿਹਾ ਇਸ ਟਾਈਮ। ਨਹੀਂ ਸਾਡਾ ਕੰਮ ਟਰੱਕਾਂ ਦਾ। ਚਾਰ ਪਾਉਂਡ ਇਸ ਟਾਈਮ ਮੱਕੀ ਦਾ ਦੁਬਾਰਾ ਕਹਿੰਦਾ। ਯਾ ਟਰੱਕ ਨਾਲ ਚੌਰੀਆਂ ਪਰਾਂਦੀਆਂ। ਲਓ ਜੀ, ਜੌਂਡੀਅਰ ਲੱਗੇ ਆ ਕਹਿੰਦਾ ਵੀ ਚਾਰ ਪਾਉਂਡ ਆ ਕਹਿੰਦਾ ਇਸ ਟਾਈਮ ਦੁਬਾਰਾ ਮੱਕੀ ਦਾ। ਉਹ ਟਰਾਲੇ ਕਿਹੜੇ ਤਕੜੇ ਇਹਨਾਂ ਦੇ ਧੂੜਾਂ ਪੱਟਣ ਦਾ ਹੁਣ ਕਹਿੰਦਾ ਨਾ ਅਚਾਰ ਬਣਾਉਣਾ, ਮਿੱਤਰਾਂ ਨੇ ਮੱਕੀ ਦਾ ਅਚਾਰ ਪਾਉਣਾ ਗਾਈਆਂ ਬਸ। ਦੀਆਂ ਟਰੱਕ ਨਾਲ ਕੋਰੀਆਂ ਪਰਾਂ ਦੀਆਂ। ਚਲੋ ਏਦਾਂ ਹੀ ਚਾਚਾ ਚਾਚਾ ਦਾ ਇਦਾ ਵੀ ਓਏ ਦੋਏ ਦੋਏ, ਚਲੋ ਕੁਰਿਆ ਨਿਕਲ ਜਾ ਹੁਣ ਬਾਹਰ ਨੇ ਕੰਮ ਨਿਬੜਿਆ। ਚਲੋ ਚਲੋ ਦੋਏ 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 ਹਾਂ ਚਲੋ ਓਏ। ਉਹ ਤੇਰਾ ਦਰਦ ਵਿਛੋੜੇ ਵਾਲਾ ਸੱਜਣਾ ਵੇ, ਵੇ ਮੇਤੋਂ ਹੁਣ ਨਹੀਂ ਹੋਰ ਸਹਾਰ ਹੁੰਦਾ। ਵੇ ਕਾਹਤੋਂ ਲਾਉਣੀਆਂ ਸੀ ਦਿਲਾਂ ਦਿਆ ਹੌਲਿਆ ਵੇ, ਜੇ ਛੱਡਣਾ ਅੱਧ ਵਿਚਕਾਰ ਹੁੰਦਾ। ਵੇ ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ। ਉਹ ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ। ਜਾ ਸੱਜਣਾ ਵੇ ਤੁਰ ਜਾ ਇੱਥੋਂ, ਤੇਰੀ ਉਮਰ ਚਾਰ ਯੁੱਗ ਹੋਵੇ, ਸਾਡਾ ਹਿਸਾਬ ਵੱਖਰਾ ਅੜਿਆ। ਦਾਈ ਦਾਈ ਹਾਂ ਤੇ ਜਿਹੜਾ ਅੱਥਰੂ ਬਣ ਬਣ ਚੋ। ਚਲੋ ਡਰਾਈਵਰਾਂ ਲੈ ਜਾ ਕਿਹੜਾ ਗਾਈਆਂ ਕੱਢ ਕੇ। ਦਾਈ ਦਾਈ ਚਲੋ ਓਏ, ਦਾਈ ਚਲੋ ਓਏ, ਚਲੋ ਓਏ, ਦਾਈ ਦਾਈ ਦਾਈ। ਦੇਖ ਲਈ ਉਧਰ ਹੈਗਾ ਤਾਂ ਨਹੀਂ ਓਕੇ ਆ, ਗੇੜਾ ਤਾਂ ਮਾਰਦਾ। ਲੈ ਜਾ ਡਰਾਈਵਰਾ ਕੱਢ ਕੇ ਗਾਈਆਂ ਗਈਆਂ ਲੈ ਜਾ ਹੀਰਾ ਕੱਢ ਕੇ। ਕੰਮ ਥੋੜਾ ਰਹਿ ਗਿਆ ਮੌਕੇ ਹੁਣ। ਚਲੋ ਬਈ। ਤੇ ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਾਕੋ ਤਾਰ ਸ਼ੇਰਾ, ਤੇਰੀ ਪੱਗ ਦੀ ਝਾਲਰ ਬਣ ਜਾਵਾਂ। ਉਹ ਤਾਰੀ ਓਏ, ਕਿੱਧਰ ਚਲ ਗਿਆ? ਉਹ ਤਾਂ ਹੈ ਹੀ ਨੀਗਾ ਇੱਥੇ। ਉਹ ਤਾਰੀ ਓਏ, ਕਿੱਧਰ ਚਲ ਗਿਆ? ਗਈਆਂ ਖੋਤੀਆਂ ਮਿੱਤਰਾਂ ਨੇ। ਚਲੋ ਓਏ, ਦਾਈ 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 ਦਾਈ। ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ। ਚਲੋ ਚਲੋ ਚਲੋ, ਦਾਈ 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 ਦਾਈ। ਉਹ ਕਿੱਦਾਂ ਕਿੱਧਰ ਚਲ ਗਿਆ ਬੰਦਾ? ਚਲੋ ਓਏ, ਦਾਈ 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 ਦਾਈ। ਲਓ ਵੀ ਜਾਂਦੇ ਹੀ ਆਉਂਦੇ ਲੱਦੇ ਚਾਰ ਪਾਉਣੇ ਤਕੜੇ ਟੁਕੜੇ ਬੈਠੇ ਕਹਿੰਦਾ। ਉਹ ਸਾਡਾ ਕੰਮ ਟਰੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ। ਮੱਕੀ ਦਾ ਹੁਣ ਚਾਰ ਪੈਂਟ ਇਸ ਟਾਈਮ ਕਹਿੰਦਾ ਵੀ GURMIT SINGH MITTAL। ਧੂੜ ਵੀ ਚੰਗੀ ਲੱਗਦੀ ਸੀ ਮੇਰੇ ਪਿੰਡ ਦੀਆਂ ਗਲੀਆਂ ਦੀ, ਆ ਗਲੀਆਂ ਦੇ ਵਿੱਚ ਇਕੱਠੇ ਖੇਡੇ, ਉੱਥੇ ਜਾ ਕੇ ਮਾਰੇ ਠੇਡੇ, ਉਹ ਟੁਕੜੇ ਟੁਕੜੇ ਕਰਕੇ ਸੁੱਟ ਤੇ। ਅੱਜ ਗਰੀਬ ਦੇ ਟੰਗਣੇ ਨੀ, ਕਹਿੰਦਾ ਤੇਰੇ ਹੋ ਗਏ ਨੀ ਅੜੀਏ, ਉੱਚੇ ਘਰ ਵਿੱਚ ਮੰਗਣੇ ਨੀ, ਕਹਿੰਦਾ ਤੇਰੇ ਹੋ ਗਏ ਨੀ ਅੜੀਏ, ਉੱਚੇ ਘਰ ਵਿੱਚ ਮੰਗਣੇ ਨੀ। ਮੂੰਜੀ ਤੋਰਾ ਧੋਤਾ, ਸਾਰੀ ਸਫਾਈ ਸਫੂਈ ਕਰ ਦਿੱਤੀ। ਹੁਣ ਗਾਈਆਂ ਚੋਲੀਆਂ ਜੱਟਾਂ ਨੇ, ਕਹਿੰਦਾ ਵਿਹਲੇ ਹੋ ਗਏ। ਇੱਕ ਵੱਜ ਗਿਆ ਦੁਪਹਿਰ ਦਾ ਕਹਿੰਦਾ ਇੱਥੇ ਕੰਮ ਖਿੱਚਤਾ ਸਾਰੇ, ਹੁਣ ਘਰ ਨੂੰ ਚੱਲੇ ਆ ਖਿੱਚ ਕੇ ਕੰਮ। GURMIT SINGH MITTAL ਹੋਣੀ। ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ, ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ। ਇਹ ਮੌਂਜੇ ਇੱਥੇ ਮੈਂ ਕੰਮ ਕਰਦਾ, ਪੰਜਾਹ ਗਾਈਆਂ ਇੱਥੇ ਚੜ੍ਹਦੇ ਆ ਮੂੰਜੀ ਕਹਿੰਦਾ, ਪੰਜਾਹ ਉੱਧਰ ਚੜ੍ਹਦੇ ਆ, ਪੱਚੀ ਮਸ਼ੀਨਾਂ ਇੱਧਰ ਆ, ਪੱਚੀ ਇੱਧਰ ਆ ਕਹਿੰਦਾ। ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ। ਉਹ ਇੱਥੇ ਕੰਮ ਕਰਦਾ ਇਹ ਮੁੰਜੀ ਦੀ। ਪੰਜਾਹ ਗਾਈਆਂ ਇੱਥੇ ਚੜ੍ਹਦੀਆਂ, ਸੌ ਗਾਂ ਚੜ੍ਹਦੀ ਮੁੰਜੀ ਤੁਰ, ਏਡਾ ਵੱਡਾ ਮੁੰਜੀ ਤੋਰਾ ਕਹਿੰਦਾ। ਇਹ ਦੇਖ ਪੱਚੀ ਇੱਧਰ, ਪੱਚੀ ਇੱਧਰ, ਪੰਜਾਹ, ਸੌ ਗਾਂ ਚੜ੍ਹਦੀ ਕਹਿੰਦਾ। ਚੰਗਾ ਹੁਣ GURMIT SINGH MITTAL ਘਰ ਨੂੰ ਚੱਲਿਆ। ਯਾ ਸੱਜਣਾ ਵੇ ਤੁਰ ਜਾ ਇੱਥੋਂ। ਲਵਾਜੋ ਚੱਲ ਪਈ ਹੁਣ, ਲਵਾਜੋ ਦੀ ਆਵਾਜ਼ ਜਿਹੜੀ ਮਸ਼ੀਨਾਂ ਹੁਣ ਸਫਾਈ ਤੇ ਜਾਂਦੀਆਂ ਲਵਾਜੋ ਲੱਗ ਗਈ ਹੁਣ ਕਹਿੰਦਾ। ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰ ਲਵਾਜੋ ਲੱਗ ਗਈ ਹੁਣ ਕਹਿੰਦਾ। GURMIT SINGH MITTAL ਘਰ ਨੂੰ ਜਾ ਰਿਹਾ ਕੰਮ ਨਿਬੇੜ ਕੇ।
ਚਲ ਬਈ ਕਰੀਏ ਯਾਰਾ। ਕਹਿੰਦਾ ਯਾ ਸੱਜਣਾ ਵੇ ਤੁਰ ਜਾ ਇੱਥੋਂ, ਤੇਰੀ ਉਮਰ ਚਾਰ ਯੁੱਗ ਹੋਵੇ, ਸਾਡਾ ਹਿਸਾਬ ਵੱਖਰਾ ਅੜਿਆ। ਵੇ ਜਿਹੜਾ ਅੱਥਰੂ ਬਣ ਬਣ ਚੋਵੇ, ਹੋ ਕੀ ਅਧਵੇਲੇ ਫਾਇਦਾ ਤੇਰਾ, ਵੇ ਜਦ ਯਾਰ ਕੋਲ ਨਾ ਹੋਵੇ। ਬਈ ਯਾਰ ਆਪਣੇ ਨਾਲ ਹੀ ਰੋਡ ਲੰਘਦਾ ਵੱਡਾ ਹਾਈਵੇ ਚੱਲਣ ਡਿਆ ਇੱਥੇ। ਕਹਿੰਦਾ ਹੋ ਰਾਤੀ ਸੁੱਤੀ ਮੈਂ ਦੁਪੱਟੜਾ ਤਾਣ ਕੇ, ਘੇਰਾ ਪਾ ਲਿਆ ਨੀਂਦ ਨੇ ਆਣ ਕੇ, ਗਲੋਂ ਟੁੱਟ ਗਈ ਗਰਦਨੋਂ ਗਾਨੀ, ਮਾਏ ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ, ਹਾਏ ਅੱਖ ਲੱਗ ਗਈ, ਮਾਏ ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ, ਹਾਏ ਅੱਖ ਲੱਗ ਗਈ। ਹੋ ਰਾਤੀ ਸੁੱਤੀ ਮੈਂ ਦੁਪੱਟੜਾ ਤਾਣ ਕੇ, ਘੇਰਾ ਪਾ ਲਿਆ ਨੀਂਦ ਨੇ ਆਣ ਕੇ, ਗਲੋਂ ਟੁੱਟ ਗਈ ਗਰਦਨੋਂ ਗਾਨੀ, ਮਾਏ ਨੀ ਮੇਰੀ ਅੱਖ ਲੱਗ ਗਈ, ਹਾਏ ਅੱਖ ਲੱਗ ਗਈ, ਹਾਏ ਅੱਖ ਲੱਗ ਗਈਆਂ ਉੜ ਤਰੰਗ ਨਹੀਂ ਆ ਟਰੱਕ ਤੇ, ਮਾਏ ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ, ਹਾਏ। ਇਹ ਕਿੱਧਰ ਫਿਰਦਾ, ਇਹ ਕਿੱਧਰ ਫਿਰਨ ਡਿਆ ਬਈ? ਉਹ ਰਾਤੀ ਸੁੱਤੀ ਮੈਂ ਦੁਪੱਟੜਾ ਤਾਣ ਕੇ, ਘੇਰਾ ਪਾ ਲਿਆ ਨੀਂਦ ਨੇ ਆਣ ਕੇ, ਗਲੋਂ ਟੁੱਟ ਗਈ ਗਰਦਨੋਂ ਗਾਨੀ, ਹਾਏ ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ, ਹਾਏ ਅੱਖ ਲੱਗ ਗਈ। ਹੋ ਜੰਗਲ ਬਾਗ ਟਰੈਕਟਰਾਂ ਗਾਹ ਦਿੱਤੇ, ਤੇ ਬਾਗਰ ਰਾਂਝੇ ਦਾ ਚਰੇ ਤੇ ਚਰੇ ਕਿੱਥੇ। ਹੋ ਮਾਰੂ ਥਲ ਵਿੱਚ ਚਰੀਆਂ ਉੱਗ ਖੜੀਆਂ, ਹੋ ਸੱਸੀ ਥਲਾਂ ਵਿੱਚ ਸੜੇ ਤੇ ਸੜੇ ਕਿੱਥੇ। ਹੋ ਪਾਣੀ ਡੈਮਾਂ ਦੇ ਵਿੱਚ ਨੇ ਬੰਨ ਦਿੱਤੇ, ਸੋਹਣੀ ਡੁੱਬ ਕੇ ਮਰੇ ਤੇ ਮਰੇ ਕਿੱਥੇ। ਵੇ ਸੋਹਣੀ ਡੁੱਬ ਕੇ ਮਰੇ ਤੇ ਮਰੇ ਕਿੱਥੇ। ਵੇ ਲੱਗੀਆਂ ਤਰਿੰਜਣਾਂ ਦੀਆਂ ਸੋਹਣਿਆ, ਵੇ ਸਾਨੂੰ ਯਾਦ ਗੱਡੀ ਵਿੱਚ ਆਈਆਂ, ਵੇ ਲੱਗੀਆਂ ਤਰਿੰਜਣਾਂ ਦੀਆਂ, ਉਹ ਲੱਗੀਆਂ ਤਰਿੰਜਣਾਂ ਦੀਆਂ ਸੋਹਣੇ, ਵੇ ਸਾਨੂੰ ਯਾਦ ਗੱਡੀ ਵਿੱਚ ਆਈਆਂ, ਵੇ ਲੱਗੀਆਂ ਤਰਿੰਜਣਾਂ ਦੀਆਂ, ਉਹ ਲੱਗੀਆਂ ਤਰਿੰਜਣਾਂ ਦੀਆਂ ਸੋਹਣਿਆ, ਵੇ ਸਾਨੂੰ ਯਾਦ ਗੱਡੀ ਵਿੱਚ ਆਈਆਂ। ਉਹ ਦੇਨ ਦਰਜੀ ਅੱਗ ਕਮੀਜ਼ ਸੀਂਦੇ, ਉਹ ਜਿਹੜੀ ਕਿਸੇ ਦੇ ਗਲ ਨਾ ਪਾਈ ਹੋਵੇ, ਇੱਕ ਜਿਗਰ ਦੇ ਨਾਲ ਤੂੰ ਲਵੀਂ ਮੇਚਾ, ਉਹ ਕੈਂਚੀ ਬਤਨ ਵਾਲੀ ਮਸ਼ੀਨ ਸਨ ਮਿਰਕ ਵਿੱਚ ਲਾਈ ਹੋਵੇ, ਮੁਹੰਮਦ ਬੂਟਿਆ ਉਹ ਕਮੀਜ਼ ਉਹ ਤਾਂ ਫੱਬਦੀ, ਜੇ ਕਿਤੇ ਮੇਰੀ ਮਸ਼ੂਕ ਦੇ ਪਾਈ ਹੋਵੇ। ਟੁੱਟ ਪੈਣ ਦਰਜੀ ਨੇ ਹਾਏ ਹਾਏ, ਉਹ ਮੇਰੀ ਰੱਖ ਲਈ ਝੱਗੇ ਜੋ ਟਾਕੀ, ਵੇ ਟੁੱਟ ਪੈਣ ਦਰਜੀ ਨੇ, ਪੈਣੇ ਦਰਜੀ ਨੇ ਹਾਏ ਹਾਏ, ਉਹ ਮੇਰੀ ਰੱਖ ਲਈ ਝੱਗੇ ਜੋ ਟਾਕੀ, ਵੇ ਟੁੱਟ ਪੈਣ ਦਰਜੀ ਨੇ। ਦਰਾ ਜੰਗਾਲ ਖਾ ਗਿਆ ਹਾਏ ਹਾਏ, ਹੋ ਕੁੰਜੀ ਲੈ ਗਿਆ ਦਿਲਾਂ ਦਾ ਜਾਨੀ, ਬਜੰਦਰਾ ਜੰਗਾਲ ਖਾ ਗਿਆ। ਹੋ ਪੱਥਣੀਆਂ ਪਈਆਂ ਪਾਥੀਆਂ ਹਾਏ ਹਾਏ, ਹੋ ਬੀਏ ਕਰਕੇ ਕਿਸੇ ਨਾ ਕੰਮ ਆਈ ਨੀ, ਪੱਥਣੀਆਂ ਪਈਆਂ ਪਾਥੀਆਂ, ਹੋ ਪੱਥਣੀਆਂ ਪਈਆਂ ਪਾਥੀਆਂ ਹਾਏ ਹਾਏ, ਹੋ ਬੀਏ ਕਰਕੇ ਕਿਸੇ ਨਾ ਕੰਮ ਆਈ ਨੀ, ਪੱਥਣੀਆਂ ਪਈਆਂ ਪਾਥੀਆਂ। GURMIT SINGH MITTAL, ਪਿੰਡ ਮੰਗ, ਜ਼ਿਲ੍ਹਾ ਜਲੰਧਰ ਇਹਦਾ ਬਈ। ਜਿੰਨੇ ਵੀ ਮੇਰੇ ਯਾਰ ਦੋਸਤ ਆ ਸਾਰੇ, ਬੜੀ ਮਿਹਰਬਾਨੀ, ਤੁਹਾਡਾ ਧੰਨਵਾਦ, ਜਿੰਨਾ ਵੀ ਯਾਰ ਦੋਸਤ ਸਾਰੇ ਮੇਰੇ। ਚੰਗਾ, ਹੁਣ ਘਰ ਨੂੰ ਚੱਲਾਂ ਬਈ।